ਨਾ ਝੱਲ ਪੈ ਜੇ, ਮੁੱਲ ਪੈਂਦਾ ਹੈ ਸਦਾ ਕੁਰਬਾਨੀਆਂ ਦਾ। ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ ਪੈ ਜੇ, ਭਾਵੇਂ ਅੱਜ ਪੈ ਜੇ ਭਾਵੇਂ ਕੱਲ ਪੈ ਜੇ।
ਵਾਹਿਗੁਰੂ। ਗੁਰੂ ਗਰੀਬ ਨਵਾਜ ਚਬਰ ਛਤਰ ਤਖਤ ਦੇ ਮਾਲਕ, ਦੀਨ ਦੁਨੀਆ ਦੇ ਵਾਲੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਨੂਰੀ ਹਜ਼ੂਰੀ, ਉੱਥੇ ਹੀ ਸਤਿਗੁਰਾਂ ਦਾ ਖਾਸ ਰੂਪ ਪੰਜ ਪਿਆਰੇ ਸਾਹਿਬਾਨਾਂ ਦੀ ਸਰਪ੍ਰਸਤੀ ਹੇਠ ਕੌਮ ਦੇ ਮਹਾਨ ਸ਼ਹੀਦ ਪੰਜ ਪਿਆਰੇ ਸਾਹਿਬਾਨਾਂ ਦੀ ਸਰਪ੍ਰਸਤੀ ਹੇਠ ਮਹਾਨ ਨਗਰ ਕੀਰਤਨ ਵਿੱਚ ਹਾਜ਼ਰੀ ਭਰ ਰਹੇ ਗੁਰੂ ਪਿਆਰੇ ਗੁਰੂ ਸਵਾਰੇ ਗੁਰੂ ਖਾਲਸਾ ਜੀ, ਇੱਕ ਵਾਰ ਕਹਿਣ ਤੇ ਫਤਿਹ ਪ੍ਰਵਾਨ ਕਰੋ। ਸਾਰੇ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਵਿੰਦਰ ਸਿੰਘ ਜੀ ਸਿੱਧੂ ਸਾਹਿਬ ਸਰਪੰਚ ਸਾਹਿਬ, ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ ਅਤੇ ਹੋਰ ਗੁਰਮੁਖ ਪਿਆਰਿਆਂ ਵੱਲੋਂ ਬਹੁਤ ਸਾਰਾ ਮਾਨ ਸਨਮਾਨ ਆਇਆ। ਕੁਝ ਬੋਲਣ ਤੋਂ ਪਹਿਲਾਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਕੀ ਸੰਗਤ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸੋ ਗੁਰਮੁਖੋ ਆਓ, ਆਪ ਗੁਰੂ ਕੀਆਂ ਸੰਗਤਾਂ ਬੜੇ ਭਾਗੇ ਹੋ ਜੋ ਕਿ ਅਜ਼ਰ ਤੇ ਅਮਰ ਸ਼ਹੀਦ, ਕੌਮ ਦੇ ਮਹਾਨ ਸ਼ਹੀਦ ਧੰਨ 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 ਬਾਬਾ ਦੀਪ ਸਿੰਘ ਜੀ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਆਪ ਗੁਰੂ ਕੀਆਂ ਸੰਗਤਾਂ ਬੜੇ ਪਿਆਰ ਸਤਿਕਾਰ ਦੇ ਨਾਲ ਮਨਾ ਰਹੇ ਹੋ। ਕਿਉਂਕਿ ਗੁਰਮੁਖੋ ਅਜਿਹੇ ਸੂਰਮਿਆਂ ਦੀ ਆਓ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆਪ ਗੁਰੂ ਕੀਆਂ ਸੰਗਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਓਟ ਆਸਰੇ ਦੇ ਨਾਲ ਗੁਰੂ ਕੀਆਂ ਸੰਗਤਾਂ ਚੜ੍ਹਦੀ ਕਲਾ ਦੇ ਵਿੱਚ ਗੁਰਮੁਖੋ ਆਪ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰ ਰਹੇ ਹੋ, ਕਿਉਂਕਿ ਅਜਿਹੇ ਸੂਰਮਿਆਂ ਦੀ ਸਿਫਤ ਸਲਾਹ ਦੇ ਵਿੱਚ ਕਿਸੇ ਸ਼ਾਇਰ ਨੇ ਬੜਾ ਖੂਬਸੂਰਤ ਲਿਖਿਆ, ਕਹਿੰਦਾ ਮੇਰੇ ਦੇਸ਼ ਪੰਜਾਬ ਦੀ ਸਰਜ਼ਮੀਂ ਨੇ ਜੰਮੇ ਸੂਰਮੇ ਰਣਾਂ ਵਿੱਚ ਡਟਣ ਵਾਲੇ, ਸ਼ੈਲ ਗੱਭਰੂ ਮਾਵਾਂ ਦੇ ਪੁੱਤ ਹੀਰੇ, ਮਾਣ ਇਸ ਸੰਸਾਰ ਚੋਂ ਖੱਟਣ ਵਾਲੇ, ਲੋੜ ਪਈ ਜਦ ਕੌਮ ਨੂੰ ਯੋਧਿਆਂ ਦੀ, ਉਹ ਪਿੱਛੇ ਵੱਲ ਨੂੰ ਨਹੀਂ ਸੀ ਹਟਣ ਵਾਲੇ, ਮਾਝੂ ਤੇਰੇ ਹੀ ਵਤਨ ਨੇ ਪੈਦਾ ਕੀਤੇ ਵੀ ਜੜ੍ਹਾਂ ਜਬਰ ਜ਼ੁਲਮ ਦੀਆਂ ਪੱਟਣ ਵਾਲੇ। ਜਬਰਾਂ ਜੜ੍ਹਾਂ ਜਬਰ ਜ਼ੁਲਮ ਦੀਆਂ ਪੱਟਣ ਵਾਲਿਆਂ ਦੇ ਵਿੱਚੋਂ ਸਨ ਬਾਬਾ ਦੀਪ ਸਿੰਘ ਜੀ। ਗੁਰਮੁਖੋ ਆਓ ਉਹਨਾਂ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਜਿੱਥੋਂ ਜਨਮ ਹੋਇਆ ਮੈਂ ਉੱਥੋਂ ਹੀ ਇੱਕ ਕਾਵਿ ਰਚਨਾ ਬੋਲਾਂ, ਕਿਉਂਕਿ ਗੁਰਮੁਖੋ ਕਿੰਨਾ ਸੁਭਾਗਾ ਸਮਾਂ ਹੋਵੇਗਾ ਸੋਲਾਂ ਸੌ ਬਿਆਸੀ ਈਸਵੀ ਦਾ, ਜਦੋਂ ਪਿਤਾ ਭਗਤ ਜੀ ਦੇ ਘਰ ਮਾਤਾ ਜਿਉਣੀ ਦੀ ਕੁੱਖੋਂ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨਗਰ ਵਿੱਚ ਮਾਤਾ ਜਿਉਣੀ ਦੀ ਕੁੱਖ ਨੂੰ ਭਾਗ ਲੱਗੇ। ਆਓ ਉਸ ਮਹਾਨ ਸੂਰਵੀਰ ਦੇ ਜਨਮ ਦੀ ਉਸਤਤ ਤੁਹਾਡੇ ਦਾਸ ਖੀਵਾ ਖੁਰਦ ਵਾਲੇ ਕਮਿਸ਼ਨਰ ਜਥੇ ਪਾਸੋਂ ਕਿਉਂ ਸਰਵਣ ਸਿੰਘ ਜੀ।
ਹਾਂ, ਮਾਤਾ ਜਿਉਣੀ ਦੀ ਕੁੱਖ ਨੂੰ ਭਾਗ ਲੱਗੇ, ਉਹਦੀ ਗੋਦ ਦੇ ਵਿੱਚ ਸਰਦਾਰ ਆਇਆ। ਲਾਡਾਂ ਨਾਲ ਮਾਂ ਚੁੰਮਦੀ ਲਾਡਲੇ ਨੂੰ, ਉਹਨੂੰ ਚਰਨ ਚ ਚੰਨ ਦਾ ਪਿਆਰ ਆਇਆ। ਮੰਗਲ ਗਾਉਣ ਪਰੀਆਂ ਅਰਸ਼ਾਂ ਵਿੱਚ ਖੜੀਆਂ, ਆਏ ਚੰਨ ਤਾਰੇ ਸੁਣ ਪਰਿਵਾਰ ਆਇਆ। ਕੋਈ ਪਿਆਰ ਦੇਵੇ ਕੋਈ ਸੀਸ ਦੇਵੇ, ਕੋਈ ਫੁੱਲਾਂ ਦੇ ਲੈ ਅਵਾਰ ਆਇਆ। ਪਾਏ ਭੰਗੜੇ ਕਿਰਤੀਆਂ ਕਾਮਿਆਂ ਨੇ, ਨਿਰਧਨ ਨਿਰਬਲਾਂ ਦਾ ਮਦਦਗਾਰ ਆਇਆ। ਸ਼ਹਿਨਸ਼ਾਹ ਦੇ ਸੀਸ ਮਹੱਲ ਹੱਲੇ, ਇਨਕਲਾਬ ਦਾ ਮੋਢੀ ਸਰਦਾਰ ਆਇਆ, ਇਨਕਲਾਬ ਦਾ ਮੋਢੀ ਸਰਦਾਰ ਆਇਆ।
ਅੱਜ ਸੋਲਾਂ ਸੌ ਅੱਸੀ ਨੇ ਬੰਨਿਆ ਖੂਬ ਨਜ਼ਾਰੇ ਨੂੰ, ਪਿਤਾ ਭਗਤ ਕਰਮਾ ਜਿਉਣੀ ਨੇ ਜਨਮਿਆ ਰਾਜ ਦੁਲਾਰੇ ਨੂੰ।
ਅੰਗੀ ਸਾਕੀ ਗਲੀ ਮਹੱਲੇ ਸਭ ਨੇ ਸ਼ੁਕਰ ਮਨਾਇਆ ਜੀ, ਮਾਂ ਜਿਉਣੀ ਨੂੰ ਮਿਲਣ ਵਧਾਈਆਂ, ਦੀਪਾ ਪੁੱਤਰ ਜਾਇਆ ਜੀ।
ਅੱਜ ਸੋਲਾਂ ਸੌ ਅੱਸੀ ਨੇ ਬੰਨਿਆ ਖੂਬ ਨਜ਼ਾਰੇ ਨੂੰ, ਪਿਤਾ ਭਗਤ ਕਰਮਾ ਜਿਉਣੀ ਨੇ ਜਨਮਿਆ ਰਾਜ ਦੁਲਾਰੇ ਨੂੰ।
ਅੰਗੀ ਸਾਕੀ ਗਲੀ ਮਹੱਲੇ ਸਭ ਨੇ ਸ਼ੁਕਰ ਮਨਾਇਆ ਜੀ, ਮਾਂ ਜਿਉਣੀ ਨੂੰ ਮਿਲਣ ਵਧਾਈਆਂ, ਦੀਪਾ ਪੁੱਤਰ ਜਾਇਆ ਜੀ।
ਪੌਵੜ ਨਗਰੀ ਭਾਗਾਂ ਵਾਲੀ ਬਾਗੀ ਅਸਲ ਬਤੀਰੇ ਨੂੰ, ਆਪਣੇ ਤੇ ਲਿਸ਼ਕਾਇਆ ਜਿਸ ਨੇ ਸਿੱਖ ਕੌਮ ਦੇ ਹੀਰੇ ਨੂੰ।
ਆਉਂਦੀ ਹੈ ਫਿਰ ਕਿਸਮਤ ਜਾਗੀ, ਐਸਾ ਜੋਧਾ ਆਇਆ ਜੀ, ਮਾਂ ਜਿਉਣੀ ਨੂੰ ਮਿਲਣ ਵਧਾਈਆਂ, ਦੀਪਾ ਪੁੱਤਰ ਜਾਇਆ ਜੀ।
ਮਾਤ ਪਿਤਾ ਦੇ ਘਰੇ ਬਰਸੀਆਂ ਮੇਰਾ ਪ੍ਰਭੂ ਦੁਗਾਰ ਦੀਆਂ, ਕਿਹੜਾ ਬੂਟਾ ਕਿੱਥੇ ਲਾਉਣਾ ਬਈ ਸਭ ਖੇਡਾਂ ਕਰਤਾਰ ਦੀਆਂ।
ਉਸ ਕਣ ਕਣ ਦੇ ਮਾਲਕ ਦਾ ਨਾਂ ਭੇਤ ਕਿਸੇ ਨੇ ਪਾਇਆ ਜੀ, ਮਾਂ ਜਿਉਣੀ ਨੂੰ ਮਿਲਣ ਵਧਾਈਆਂ, ਦੀਪਾ ਪੁੱਤਰ ਜਾਇਆ ਜੀ।
ਧੁਰ ਦਰਗਾਹੋਂ ਆਉਣੀ ਨਿਵਾਜੇ ਕੱਟਣ ਜਕੜ ਜੰਜੀਰਾਂ ਦੀ, ਫੇਰ ਪਲਟਦੀ ਬਾਜ਼ੀ ਕਿਧਰੇ ਕਾਂਦੀਆਂ ਤਕਦੀਰਾਂ ਦੀ।
ਐਸੇ ਹੀ ਬਲਵਾਨ ਨੇ ਬਣਦੇ ਦੁਨੀਆ ਦਾ ਸਰਮਾਇਆ ਜੀ, ਮਾਂ ਜਿਉਣੀ ਨੂੰ ਮਿਲਣ ਵਧਾਈਆਂ, ਦੀਪਾ ਪੁੱਤਰ ਜਾਇਆ ਜੀ।
ਰਹਿਮਤ ਬਖਸ਼ੀ ਦੀਨ ਦਿਆਲੀ ਦੂਰ ਪਿਆ ਸੀ ਆਸਾਂ ਤੇ, ਗੁਰੂ ਪੰਥ ਵਿੱਚ ਵਾਧਾ ਹੋਇਆ ਖੁਸ਼ੀ ਟਹਿਕਦੀ ਤਾਸਾਂ ਤੇ।
ਜਬਰ ਜ਼ੁਲਮ ਨੂੰ ਵੇਖਣ ਖਾਤਰ ਵੀਰ ਬਹਾਦਰ ਆਇਆ ਜੀ, ਮਾਂ ਜਿਉਣੀ ਨੂੰ ਮਿਲਣ ਵਧਾਈਆਂ, ਦੀਪਾ ਪੁੱਤਰ ਜਾਇਆ ਜੀ।
ਵਿਰਲੇ ਵਿਰਲੇ ਇਸ ਜਗਤ ਤੇ ਐਸੇ ਬਾਲਕ ਆਉਂਦੇ ਨੇ, ਜਿਨ੍ਹਾਂ ਦੇ ਸਿਰ ਚੋਜੀ ਪ੍ਰੀਤਮ ਆਪ ਹੀ ਛਤਰ ਚਲਾਉਂਦੇ ਨੇ।
ਵਿੱਚ ਖੁਸ਼ੀ ਦੇ ਖੀਵੇ ਹੋ ਕੇ,
ਵਿੱਚ ਖੁਸ਼ੀ ਦੇ ਖੀਵੇ ਹੋ ਕੇ ਜਸ ਮਜੂਰ ਚਲਾਇਆ ਜੀ। ਮਾਂ ਜਿਉਣੀ ਨੂੰ ਮਿਲਣ ਵਧਾਈਆਂ, ਦੀਪਾ ਪੁੱਤਰ ਜਾਇਆ ਜੀ।